ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ ਹੈ? ਲਓ ਬਾਈ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਕੋਠੇ ਤੋਂ, ਵੀਡੀਓ ਕਰਤੀ ਅਪਲੋਡ। ਤੇ ਇੱਧਰ ਆਪਣੇ ਪੱਠੇ ਉੱਡੇ ਫਿਰਦੇ ਹੈਗੇ, ਡੱਬੇ ਡੁੱਬੇ ਵਰਗੇ ਸਾਰੇ ਆ ਜਾਂਦਾ। ਇੱਕ ਮਿੰਟ, ਤੁਹਾਨੂੰ ਫੋਕਸ ਕਰਕੇ ਦਿਖਾਉਣਾ ਮੈਂ। ਇੱਕ ਤਾਂ ਆ ਜਾਂਦਾ, ਇਹ ਆਪਣਾ ਹਰੇ ਫੂੰਜੀ ਵਾਲਾ ਜਾਂਦਾ ਹੈ, ਤੇ ਉਹ ਸਾਹਮਣੇ ਮਤਲਬ ਬਗਲ ਟੂਸਾ ਤੇ ਬਿੱਠ ਵਾਲਾ ਡੱਬਾ, ਤੇ ਮਤਲਬ ਵੀ ਇੱਕ ਦੋ ਅੱਜ ਹੋਰ ਬਾਹਰ ਕੱਢੇ, ਤਿੰਨ ਮਤਲਬ ਨਵੇਂ ਬਾਹਰ ਅੱਜ ਹੋਰ ਉਡਾਏ, ਸ਼ਾਇਦ 100% ਕੱਢੇ ਹੋਣਗੇ, ਕੱਢੇ ਅੱਜ ਕੱਢੇ ਹੋਣਗੇ। ਤਿੰਨ ਕਬੂਤਰ ਨਵੇਂ ਅੱਜ ਹੋਰ ਉਡਾਏ ਜਿਨ੍ਹਾਂ ਦੇ ਰੰਗ ਲਾਇਆ ਸੀ ਮਨਪ੍ਰੀਤ ਨੇ 2 ਕੁ ਦਿਨ ਪਹਿਲਾਂ, ਕੱਲ੍ਹ ਕੇ ਪਰਸੋਂ, ਪਰਸੋਂ ਰੰਗ ਲਾਇਆ ਸੀ। ਤੇ ਚਲੋ ਚੱਲੀਏ ਥੱਲੇ ਹੁਣ ਆਪਾਂ, ਰੋਟੀ ਪਾਣੀ ਖਾ ਕੇ ਤੇ ਫਿਰ ਚੱਲਦੇ ਹਾਂ ਉੱਧਰ ਤੇ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਕੀ ਕੁਛ ਬਣੀ ਜਾਂਦਾ ਉੱਥੇ, ਕੀ ਚੱਲੀ ਜਾਂਦਾ ਨਾ। ਚਲੋ ਬਾਬਿਓ, ਤੇ ਚੱਲ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਜੀ ਬਾਬਿਓ। ਤੇ ਹੁਣ ਰੋਟੀ ਪਾਣੀ ਖਾ ਕੇ ਵਿਹਲੇ ਹੋ ਕੇ ਤੇ ਚੱਲ ਪਏ ਮਨਪ੍ਰੀਤ ਕੋਲੇ। ਇੱਕ ਮਿੰਟ, ਕੈਮਰਾ ਸਾਫ਼ ਕਰਕੇ। ਤੇ ਆਪਣੇ ਘਰੇ ਸੀਗਾ ਬਾਈ ਜੀ ਦੇਸੀ ਬਰੀਕ ਮੱਖੀ ਦਾ ਸ਼ਹਿਦ ਹੈ ਨਾ, ਜਿਹੜੀ ਆਪਣੀ ਦੇਸੀ ਮੱਖੀ ਹੁੰਦੀ, ਤੇ ਹੈ ਤਾਂ ਵਾਹਵਾ ਸੀ ਪਰ ਇੰਨਾ ਕੁ ਬਚਿਆ ਸੀਗਾ ਤੇ ਮੈਂ ਸਾਰਾ ਹੀ ਪਾ ਲਿਆ। ਰਾਤ ਨੂੰ ਸੀਸੀ ਫੜਾਈ ਮਨਪ੍ਰੀਤ ਨੇ, ਕਹਿੰਦਾ ਵੀ ਭਰ ਲਈ, ਤੇ ਪਰ ਇੰਨਾ ਤਾਂ ਵਾਧੂ ਆ, ਤਾਂ ਮੁੱਕਣੇ ਨਹੀਂ। ਤੇ ਘਰੇ ਹੀ ਲੱਗਿਆ ਪਿਆ ਸੀ ਆਪਣੇ ਸ਼ਹਿਦ ਦੇਸੀ ਮੱਖੀ ਦਾ। ਤੇ ਚੱਲ ਕੇ ਦਿੰਨੇ ਆ ਉਹਨੂੰ, ਪੁੱਛਦੇ ਆ ਸੈੱਟ ਆ ਕਿ ਕਿਵੇਂ ਕੁਛ ਆ। ਹੁਣ ਚੋਏ ਨੂੰ ਥੋੜੇ ਦਿਨ ਹੀ ਹੋਏ ਅਜੇ ਇਹਨੂੰ। ਆ ਗਏ ਇੱਧਰ। ਕਿੱਧਰ ਆ ਗਏ? ਆਪਣੀ ਹਵੇਲੀ ਵੱਲ।
ਆਪਾਂ ਆ ਗਏ ਇੱਥੇ।
ਹਾਂ, ਸ਼ੌਂਕੀ ਜੱਟ ਵੀ ਆ ਚੁੱਕਿਆ ਹੈ। ਚਾਰ ਕਬੂਤਰ ਉਡਾਏ ਨੇ ਤੇ ਤਿੰਨਾਂ ਕੋ ਧੂਪ ਲਵਾ ਰਹੇ ਨਵੇਂ ਕੋ, ਤੇ ਚਾਰ ਇੱਧਰ ਪਏ, ਤਿੰਨ ਇੱਧਰ ਬੈਠੇ।
ਜਾਣ ਕੇ ਨੀਵਾਂ ਨੀਵਾਂ ਫਿਰਦਾ।
ਨੀਵਾਂ ਨੀਵਾਂ ਫਿਰਦਾ ਬੈਠਾ ਵਾਲਾ।
ਪਹਿਲਾਂ ਜਾਲਾ ਚਲਾ
ਡੱਬਾ ਉਹ ਫਿਰਦਾ ਸਾਹਮਣੇ।
ਆ ਮਾਰ ਗਿਆ ਬੈਠ ਹੁਣ।
ਆ ਗਿਆ।
ਕਬੂਤਰ ਇੱਕ ਹੁੰਦਾ ਬੈਠਣ ਆਉਂਦਾ ਹੁੰਦਾ।
ਨਹੀਂ ਨਹੀਂ, ਬੈਠ ਮਾਰ ਗਿਆ ਹੁਣ ਤਾਂ।
ਆਇਆ ਬੈਠੇ ਸੀ ਨਾ।
ਉਹ ਤੇ ਕੋਠੇ ਤੇ।
ਆਇਆ ਜਮਾਂ ਨੀਵੇਂ ਬੈਠਣ ਜੇ ਆਇਆ ਸੀ।
ਚੁਬਾਰੇ ਤੇ ਨਾ ਨੂਰ ਕੇ।
ਤੇ ਬਦਾਮ ਛਿੱਲਦੇ ਆਪਣੇ ਜਿਹੜੇ ਕਬੂਤਰ ਬਾਰੀਆਂ ਵਾਲੇ ਹੁੰਦੇ ਹੈਗੇ। 24 ਬਦਾਮ ਤਿੰਨ ਕਬੂਤਰਾਂ ਵਾਸਤੇ ਛਿੱਲ ਕੇ ਤੇ ਉਹਨਾਂ ਨੂੰ ਪਾਉਣੇ ਆ। ਤੇ ਬਾਹਰ ਆਪਣੇ ਕਬੂਤਰ ਉੱਡੇ ਫਿਰਦੇ ਚਾਰ, ਤੇ ਦਿਖਾਉਣੇ ਤੁਹਾਨੂੰ। ਲਓ ਜੀ, ਤੇ ਹੁਣ ਕਰਦੇ ਆ ਖੁੱਡਿਆਂ ਦੀ ਸਾਫ ਸਫਾਈ।
ਖੁੱਡੇ ਸਾਫ ਕਰਾਂਗੇ ਜੀ ਅੱਜ।
ਤਿੰਨ ਖੁੱਡੇ ਜੀ।
ਕਰਦੇ ਆ ਜੀ।
3 ਖੁੱਡੇ ਆ ਜੀ।
ਤਿੰਨ ਖੁੱਡੇ ਜੀ, ਉੱਡਣ ਵਾਲੇ ਖੁੱਡੇ 'ਚ ਮੈਂ ਹੀ ਵੜਦਾ ਹੁੰਦਾ, ਉਹ ਤਾਂ ਮੈਂ ਹੀ ਕਰਨੇ ਆ, ਤੇ ਵੱਡਿਆਂ 'ਚ ਤੁਸੀਂ ਵੜ ਸਕਦੇ ਹੋ।
ਵੱਡਿਆਂ 'ਚ
ਪਰ ਬਾਹਰੋਂ ਜਿੰਦੇ ਲਾ ਕੇ, ਜਦੋਂ ਬੰਦਾ ਵੜ ਗਿਆ ਬਾਹਰੋਂ ਤੂੰ ਕੁੰਡਾ ਲਾ ਦੇਣਾ ਉਹਨੂੰ।
ਹਾਂ, ਵੀ ਅੰਦਰ ਸਿੱਧੇ ਹਿਸਾਬ ਨਾਲ, ਸਹੀ ਗੱਲ ਹੈ, ਸਹੀ ਗੱਲ ਹੈ।
ਕਬੂਤਰ ਨਾ ਨਿਕਲ ਜੇ ਕੋਈ। ਠੀਕ ਹੈ। ਚਲੋ ਮੁੰਡੇ। ਉੱਡਣ ਵਾਲੇ ਮੇਰੇ ਹਵਾਲੇ, ਕਿਉਂਕਿ ਉੱਡਣ ਵਾਲੇ ਕਬੂਤਰ ਡਰਦੇ ਬਾਹਲਾ, ਲਾ ਲਿਆ ਤੇ ਐਵੇਂ ਸਾਰਾ ਸੀਜ਼ਨ ਤਾਂ ਉਹ ਵੀ ਖਰਾਬ ਹੀ।
ਡਰਦੇ ਬਾਹਲਾ। ਨੁਕਸਾਨ ਹੋ ਜੂ ਆਪਣਾ।
ਸੀਜ਼ਨ ਤਾਂ ਵੀ ਸਾਨੂੰ ਖਰਾਬ ਹੀ ਸੀ ਜਾਂਦਾ ਸਾਡਾ। ਫਿਰ ਬਹਾਨਾ ਮਿਲ ਜੇ ਫੰਗ ਫੁੰਗ ਖਰਾਬ ਹੋਏ ਕਬੂਤਰਾਂ ਦੇ।
ਲੈ ਵੀ।
ਘਰ ਦੀ ਸਾਫ ਸਫਾਈ ਕਰਾਂਗੇ, ਜਿੰਨਾ ਕਚਰਾ ਗਾਰਬੇਜ ਇਹ ਉਹ ਸਾਰਾ ਸਮਾਨ ਚੱਕ ਕੇ ਆਪਾਂ ਤੇ ਬਸ ਨਹਿਰ ਛਾਲ ਮਾਰਾਂਗੇ।
ਅੱਜ ਸਾਰੇ ਘਰ ਦੀ ਸਾਫ ਸਫਾਈ ਕਰ ਦਈਏ ਫਿਰ।
ਕਰ ਦਿਆਂਗੇ ਜਮਾਂ।
ਆ ਬੇ ਬਰੇਤੀ ਚੱਕ ਕੇ ਸਿੱਟ ਦੇ ਹਨਾ।
ਬਰੇਤੀ ਚੱਕ ਕੇ ਕੋਠੇ ਤੇ।
ਕੋਠੇ ਤੇ ਕਿ ਉੱਥੇ?
ਅੱਛਾ, ਉੱਥੇ ਰੱਖ ਦਾਂਗੇ, ਚਲੋ ਕੋਈ ਗੱਲ।
ਆ ਜਾਓ। ਉਹ ਗਾਣੇ ਤੱਕ ਕੇ ਬਹਿ ਜਾ। ਆ ਜਾਓ ਫਿਰ ਕਰੀਏ।
ਚਲੋ ਵੀ।
ਫਿਰ ਤਾਂ ਦਾਣੇ ਹੀ ਪਾਉਣੇ।
ਹਾਂਜੀ। ਚਲੋ ਚਲੋ ਬਾਬੇ, ਖੁੱਡੇ ਸਾਫ ਕਰਦੇ ਆਪਾਂ। ਆ ਜਾ, ਆ ਜਾ, ਹੱਥ ਨਾਲ ਗਾਣੇ ਬੰਦ 2 ਮਿੰਟ ਬਾਈ ਬਣ ਕੇ, ਕਿਉਂ ਕਾਪੀਰਾਈਟ ਲਿਆਉਣਾ ਯਾਰ? ਕਾਪੀਰਾਈਟ ਲੈਂਗੇ ਵਿੱਚ ਬਾਈ ਯਾਰ, ਕਿਉਂ ਕਰੀ ਨਾ ਯਾਰ ਤੂੰ? ਓਏ ਮੈਂ ਬੜਾ ਦਿਖਾਉਣਾ ਵੀ ਇਕੱਲਾ, ਹੁਣ ਬੰਦੇ ਦੇ ਨਹੀਂ ਭਜਾਉਣੇ ਆਪਾਂ ਹੁਣ। 2 ਮਿੰਟ ਬੰਦ ਕਰ ਲੈ, ਫੇਰ ਚਲਾ ਲਈ। ਆ ਜਾਓ ਜੀ।
ਚਲੋ ਆ ਜਾਓ।
ਚਲੋ ਖੁੱਡੇ ਕਰਦੇ ਸਾਫ।
ਚੱਕ ਲੈ ਹਥਿਆਰ।
ਹਥਿਆਰ ਚੱਕ ਲੈ। ਇੱਕ ਚ ਉਹ ਵੜ ਗਿਆ, ਇੱਕ ਚ ਤੂੰ ਵੜ ਜਾ ਇੱਧਰਲੇ ਚ। ਤੇ ਅੰਦਰ ਵੜ ਕੇ ਨਾ ਤੇ ਬਾਰੀਆਂ ਭੇੜ ਲਓ।
ਆਹ ਪਾਣੀ ਜਿਹਾ ਕੱਢ ਦੇ।
ਪਾਣੀ ਆ ਕੱਢ ਦੇ, ਚੱਲ। ਲੈ ਵੀ ਭਰਿਓ। ਆ ਚੱਕ ਸਾਹਿਬ, ਇਹ ਗਾਡਾ ਮਿੰਟ ਆਪਣਾ ਸਾਰਾ। ਲਿਆਓ ਜੀ, ਸਾਈਡ ਤੇ ਰੱਖ ਦਿਓ, ਪਾਣੀ ਸਾਈਡ ਤੇ ਰੱਖ ਦਿਓ। ਤੇ ਵਧੀਆ ਆਲ੍ਹਣੇ ਉਲ੍ਹਣੇ ਬਣਾ ਕੇ ਨਾ, ਆਹ ਜੰਗਲਿਆਂ ਜੁੰਗਲਿਆਂ ਕੋਲੋਂ ਪੂਰਾ ਵਧੀਆ ਲਾਹ ਕੇ ਤੇ ਫੇਰ ਨਜ਼ਾਰਾ ਆਊਗਾ। ਇੱਟ ਵੀ ਕੱਢ ਲੈ ਵਿੱਚੋਂ, ਇੱਟ ਵੀ ਬਾਹਰ ਕੱਢ ਦਿਓ ਵਾਲੀ। ਕੰਮ ਪੂਰਾ ਸ਼ੌਂਕੀਆ। ਤੁਹਾਡੇ ਦੋਨਾਂ ਚ ਵੇਹਣੇ ਆ, ਤੇਰੇ ਤੇ ਬਾਜੂ ਕਿਹੜਾ ਵਧੀਆ ਸਾਫ਼ ਕਰਦਾ ਖੁੱਡੇ। ਠੀਕ ਹੈ, ਇਹ ਬਾਅਦ ਚ ਲਾ ਦਾਂਗੇ, ਬਾਅਦ ਚ ਲਾ ਦੂੰ ਮੈਂ। ਤੂੰ ਕਰਾਂ ਅੰਦਰ ਵੜ ਤੇ ਮੈਂ ਇਹਨੂੰ ਲੌਕ ਲਾਵਾਂ। ਲਓ ਜੀ, ਕਿਰੇ ਕਰਦੇ ਸਾਫ ਸਫਾਈ ਤੇ ਆਪਾਂ ਫੇਰ ਦਿਖਾਵਾਂਗੇ। ਕੁੰਡਾ ਬਾਹਰੋਂ ਲਾ ਦਿੰਦਾ ਮੈਂ।
ਜਿੰਦਾ ਲਾ ਦੋ।
ਲਓ ਜੀ, ਖੁੱਡਿਆਂ 'ਚ ਚੱਲੀ ਜਾਂਦੀ ਸਾਫ ਸਫਾਈ, ਠੀਕ ਹੈ। ਤੇ ਆਪਣੇ ਉੱਡੇ ਫਿਰਦੇ ਚਾਰੇ ਤੇ ਚੋਬਰ ਕਰੀ ਜਾਂਦੇ ਸਾਫ ਸਫਾਈ ਖੁੱਡਿਆਂ ਦੀ। ਇਹ ਭਾਵੇਂ ਸਟੈਂਡ ਤਾਂ ਵੀਡੀਓ ਬਹੁਤ ਤਗੜੀ ਬਣਦੀ ਹੈ ਯਾਰ। ਹਾਂ ਮੁੰਡਿਆ, ਕਰੀ ਜਾਂਦੇ ਸਾਫ ਸਫਾਈ?
ਹਾਂਜੀ ਬਾਈ।
ਕੀ ਵੇਖੀ ਇਹਨੇ? ਹੈਂ?
ਓਕੇ ਰਿਪੋਰਟ ਆ ਦੇ।
ਉਹ ਆਂਡੇ ਫੋਕੇ ਪਏ ਆ। ਹਾਂ। ਬਣੀ ਨਹੀਂ ਗੱਲ ਵਧੀਆ? ਸਵਾਦ ਆਉਂਦਾ? ਹਾਂ, ਉੱਧਰ ਵੇਖੀਏ। ਬੱਠਲ ਇੱਕ ਹੀ ਆ, ਉਹੀ ਭਰ ਲਿਓ। ਹਾਂ ਮੁੰਡਿਆ, ਆ ਹੈ ਹੈ, ਤੁਹਾਡੀ ਭੈਣ ਭੂਤ ਹੀ ਬਣਿਆ ਬੈਠਾ ਹੈ। ਹੈਂ ਓਏ, ਭੂਤ ਹੀ ਬਣਿਆ ਬੈਠਾ ਹੈ। ਓ ਹੋ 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 ਹੋ, ਗਰਦੋ ਗੋਲ ਹੋਇਆ ਪਿਆ ਕੰਮ ਜਮਾ। ਆ ਕਰ ਦੋ ਹਿੰਮਤ ਨਾਲ ਤੇ ਫਿਰ ਚੱਕ ਕੇ ਸਿੱਟਦੇ ਆ ਬਾਹਰ। ਲਓ ਜੀ, ਇੱਕ ਖੁੱਡੇ ਦੀ ਤਾਂ ਕਰਤੀ ਸਾਫ ਸਫਾਈ ਵਧੀਆ ਚੋਬਰ ਨੇ। ਤੇ ਰੇਤਾ ਮੇਲਾ ਇੰਨਾ ਖਲਾਰਾ ਵਾਹ ਖਿਲਾਰਨਾ ਕਿ ਨਹੀਂ ਯਾਰ? ਰੇਤਾ ਵਾਹ ਖਿਲਾਰਨਾ ਹੋਊਗਾ, ਬਣਾਉਣਾ ਪਊਗਾ।
ਵਾਧੂ ਵਾਧੂ। ਹੋਰ ਅੱਧਾ ਇੱਧਰ ਖਿਲਾਰਾ ਜਾਊਗਾ।
ਇੰਨਾ ਕੁ ਹਿੱਟਣਾ ਸੀਗਾ? ਨਹੀਂ ਯਾਰ, ਵਾਹ ਹਿੱਟਣਾ ਹੁੰਦਾ ਮਤਲਬ। ਲੈ ਲੈ, ਸਾਰਾ ਸਮਾਰ ਕੇ ਕੱਢ ਲੈ ਵਿੱਚੋਂ। ਇੱਕ ਖੁੱਡੇ ਦੀ ਕੰਪਲੀਟ ਹੋਇਆ ਕੰਮ ਸਾਰਾ। ਤੇ ਬਸ ਹੁਣ ਲਾਉਣੇ ਬੈਠਕ 'ਚ। ਤੇ ਹੁਣ ਕਰਦੇ ਆ ਕਬੂਤਰ ਅੰਦਰ। ਮਨਪ੍ਰੀਤ ਗਿਆ ਥੋੜਾ ਜਿਹਾ ਕੰਮ ਲੰਬੀ, ਤੇ ਕਬੂਤਰ ਲਾ ਦੇ ਅੰਦਰ। ਲੰਬੀ ਗਿਆ ਉਹ, ਥੋੜਾ ਕੰਮ ਗਿਆ। ਤੇ ਕਿਹੜੇ ਪਰਲੇ ਖੁੱਡੇ ਦੇ ਨੇ? ਪਰਲੇ ਦੇ ਲਾ ਦੇ ਇਹਨੂੰ, ਲਾ ਦੇ ਅੰਦਰ। ਉਹ ਕਹਿੰਦੇ ਆ ਕੇ ਖੁੱਡੇ ਆ ਤਾਂ ਨਹੀਂ ਸਾਫ ਕਰਨੇ ਸੀ ਨਾ?
ਇਹ ਤਾਂ ਕੀਤੇ ਆ।
ਕੀਤੇ ਤਾਂ ਉਹਨਾਂ ਆ ਕੇ ਦਾਣੇ ਪਾ ਦੂੰਗਾ, ਪਾ ਦਿਆਂ ਕਹਿੰਦਾ। ਕਹਿੰਦਾ ਅੰਦਰ ਲਾ ਦਿਓ, ਕਹਿੰਦਾ ਲਾ ਦੇ ਅੰਦਰ ਇਹਨੂੰ। ਚਲੋ ਪੁੱਤ, ਚਲੋ, ਚਲੋ, ਚਲੋ। ਗਏ?
ਆਫਤਬਾਜ਼ਾਂ ਵਾਂਗੂ ਹੀ।
ਲੈ ਆ ਵੀ ਬਾਹਰ ਭੇੜ ਦੇਣਾ ਮੈਂ। ਤੇ ਚਲੋ ਜੀ, ਓਕੇ ਰਿਪੋਰਟ ਹੋ ਗਈ ਹੈ ਵੀ। ਤੇ ਹੁਣ ਕੱਲੀ ਬੈਠਕ ਰਹਿ ਗਈ ਸਾਫ ਕਰਨ ਲਈ ਆਪਣੀ ਬਸ।
ਲਾਈਨ ਕੀ ਹੈ, ਦੋ ਲਾਈਨਾਂ ਵਿਚਾਲੇ।
ਸਾਰੇ ਸਾਫ ਕਰਨਾ ਪਊ ਉਹ, ਸਾਰੇ ਸਾਫ ਕਰਨ ਤੋਂ ਬਾਅਦ ਆਹ ਸਾਫ ਕਰ ਦਿਓ, ਮੁੜ ਕੇ ਤੁਸੀਂ ਦੋਨੇ ਮਿੰਟ ਹੀ ਲਾਉਂਗੇ ਉੱਥੇ ਕਰਨ ਲੱਗੇ।
ਲਓ ਜੀ, ਪਰਲੇ ਖੁੱਡੇ ਸਾਫ ਸਫਾਈ ਤਾਂ ਹੋ ਗਈ ਸੀ ਤੇ ਆਹ ਕਰਿਆ ਰੂਮੀ ਵਾਲੇ ਮੁੰਡੇ ਨੇ। ਲਓ ਜੀ, ਓਕੇ ਰਿਪੋਰਟ ਕਰੀ ਪਈ ਜਮਾਂ ਬਾਈ, ਬੰਬ ਕੱਢੀ ਪਈ ਜਮਾਂ। ਵਾਹ ਤੁਹਾਡੇ ਮੁੰਡਿਓ ਵਾਹ, ਸਿਰੇ ਲੱਗੀ ਪਈ ਜਮਾਂ। ਲਓ ਬਈ, ਜਮਾਂ ਓਕੇ ਰਿਪੋਰਟ ਕਰਤੀ ਖੁੱਡੇ ਦੀ। ਤੇ ਬਸ ਆਹ ਟਰੇਆਂ ਟਰੂਈਆਂ ਉਹ ਤਾਂ ਸਾਫ ਕਰਤਾ, ਬਚੀ ਨੇ ਕਰ ਗਿਆ ਨਾ। ਚਲ ਆਹ ਮੈਂ ਕਰ ਦੇਣਾ। ਇੱਟਾਂ ਰਹਿ ਗਈਆਂ ਤੇ ਆਹ ਟਕਾ ਰਹਿ ਗਏ, ਜੁਗਾੜ ਮੱਚ ਗਿਆ। ਤੇ ਇੱਕ ਰਹਿ ਗਈ ਬੈਠਕ ਆਪਣੀ, ਉਹ ਬਚੀ ਆਊਗਾ ਉਦੋਂ ਸਾਫ ਕਰਾਂਗੇ। ਤੇ ਚੋਬਰ ਨਹਾਉਣ ਲੱਗ ਗਿਆ, ਚੋਬਰਾ ਨਹਾਉਣ ਲੱਗ ਗਿਆ ਤੂੰ ਟਾਈਮ ਨਾਲ ਹੀ ਓਏ, ਨਹਾਉਣ ਲੱਗ ਗਿਆ। ਪਤੰਦਰਾ, ਅਜੇ ਆਪਾਂ ਬੈਠਕ ਸਾਫ ਕਰਨੀ ਸੀਗੀ। ਬੈਠਕ ਵੇਹਣੇ ਹੁਣ ਕਿੰਨੀ ਗੰਦੀ ਹੈ ਨਾ ਬਾਬੇ, ਇੱਕ ਮਿੰਟ ਖੋਲ ਕੇ ਵੇਖੀਏ ਵਿੱਚ ਦੇ ਕੀ ਸਿਸਟਮ ਹੈ। ਬੈਠਕ ਵਾਹਵਾ ਗੰਦੀ ਯਾਰ, ਪੂਰੀ ਗੰਦੀ ਹੈ ਬੈਠਕ ਤਾਂ। ਲਾਈਨ ਜੀ ਆ ਲੱਗੂਗਾ, ਅੱਧਾ ਘੰਟਾ 20 ਮਿੰਟ ਲੱਗਣਗੇ ਇਹਦੇ। ਤੇ ਮੈਂ ਇਹਦੇ ਬਚੀ ਕਰ ਰਿਹਾ ਸਾਫ, ਬਚੀ ਕਰ ਘਰੇ ਗਿਆ, ਬਚੀ ਗਿਆ ਥੋੜਾ ਜਿਹਾ ਘਰੇ, ਡਾਕਟਰ ਆ ਗਿਆ, ਪਸ਼ੂ ਪਸ਼ੂ ਟੀਕਾ ਟੂਕਾ ਲਵਾਉਣਾ ਗਾ। ਤੇ ਉਹ 10 ਕੁ ਮਿੰਟ ਤੱਕ ਆ ਜਾਊਗਾ। ਤੇ ਇੰਨੇ ਆਪਣੇ ਜਾਨਵਰ ਉੱਡਦੇ ਫਿਰਦੇ ਆ, ਹੁਣ ਉਹਨਾਂ ਤੇ ਨਿਗਾਹ ਮਰਾਉਣੇ ਆ। ਆਹ ਫਿਰਦੇ ਜਾਨਵਰ ਆਪਣੇ ਚਾਰੇ ਸਾਹਮਣੇ ਤੁਹਾਡੇ। ਲਓ ਜੀ, ਹੁਣ ਆਇਆ ਜਮਾਂ ਨੀਵੇਂ, ਜਮਾਂ ਨੀਵੇਂ ਆ, ਮਤਲਬ ਬਹਿਣ ਦੀ ਤਿਆਰੀ 'ਚ ਹੀ ਆ ਹੁਣ। ਵੇਹਣੇ ਆ, ਮਤਲਬ ਸ਼ਾਇਦ ਹਰੇ ਪੂੰਝੇ ਵਾਲਾ ਨਹੀਂ, ਮੁੜ ਕੇ ਮੁੜ ਕੇ ਮੁੜਦੇ ਆ। ਆ ਫਿਰਦੇ ਜੀ, ਕਰੋ ਸ਼ੌਂਕ ਸਾਰਿਆਂ ਦਾ, ਫਿਰਦੇ ਆ ਵਾਟਾਂ ਵੱਢਦੇ। ਤੇ ਜਦੋਂ ਬਹਿਣ ਲੱਗੇ ਤੇ ਤੁਹਾਨੂੰ ਉਦੋਂ ਵੀ ਦਿਖਾ ਦਿਆਂਗੇ ਨਾ, ਜਦੋਂ ਵੀ ਬਹਿਣ ਲੱਗੇ, ਉਦੋਂ ਪਹਿਲਾਂ ਕਰਾਂ ਸਬਰ ਕਰੋ। ਇੱਧਰ ਅਣਹੋਣੀ ਹੋ ਗਈ ਤੇ ਸੁਖਜਿੰਦਰ ਵੀ ਆ ਗਿਆ, ਬਿਨਾਂ ਦੱਸਿਆ ਆਇਆ ਸਾਨੂੰ ਇਹ।
ਯਾਰ ਮੇਰਾ ਜੀ ਜਿਹਾ ਨਹੀਂ ਲੱਗਿਆ ਯਾਰ ਘਰੇ।
ਜੀ ਤੇਰਾ ਲੱਗਣ ਲੱਗ ਜੂ, ਗੇਟ ਡਾ ਪਹਿਲਾਂ ਤੂੰ।
ਗੇਟ ਡਾ।
ਪਿੰਡੋਂ ਆਇਆ ਸਿੱਧਾ ਕਿ ਹੋਰ ਪਾਸੋਂ ਆਇਆ? ਕਿ ਤੇਰਾ ਪਤਾ ਕੋਈ ਲੜ ਲੜ ਕਰਦਾ ਫਿਰਦਾ ਕਿਤੇ, ਕਿੱਥੋਂ ਆਇਆ ਹੈਗਾ ਤੂੰ?
ਓ ਯਾਰ ਨਾ ਮੇਰਾ ਚੌੜ ਹੀ ਚੌੜਿਆ, ਸੱਚੀ ਜੀ ਨਹੀਂ ਲੱਗਿਆ।
ਜੀ ਨੀ ਲੱਗਦਾ ਤੇਰਾ? ਤੇਰਾ ਜੀ ਲੱਗਣ ਲਾ ਦਿਆਂ ਕੋਈ ਨੀ, ਜੋ ਅੱਗ ਬਾਹਰ ਲੱਗ ਗਈ ਨਾ, ਤੂੰ ਇਹਦਾ ਘਰੋਂ ਨਿਕਲਿਆ ਨਹੀਂ ਕਰਨਾ ਵੀ ਆਏ ਹਾਏ ਹਾਏ, ਕਿੱਧਰ ਪੰਗਾ ਲੈ ਲਿਆ।
ਮੇਰੀ ਪਿਛਲੀ ਵਾਰ ਨਿਕਲਦੇ ਨਹੀਂ ਸੀ।
ਪਿਛਲੇ ਤੇ ਹੁੰਦੇ ਸੀ ਨਾਲ ਹੀ ਮੈਂ।
ਇੱਥੇ ਹੁੰਦਾ ਸੀ ਨਾ ਮੈਂ। ਕਹਿੰਦੇ ਸੀ ਮੈਂ ਆਉਂਦਾ ਸੀ ਨਾ।
ਤੇ ਮੈਂ ਵੀ ਨਾਲ ਹੀ ਹੁੰਦਾ ਤੇਰੇ ਭਰਾਵਾ। ਤੇ ਕਬੂਤਰ ਨਿਗਾਹ ਰੱਖ ਆਪਣੀ, ਬਾਹਲੇ ਫਿਰਦੇ ਹੈਗੇ। ਅਸੀਂ ਕਰਦੇ ਬੈਠਕ ਦੀ ਸਾਫ ਸਫਾਈ ਜਨਾਬ ਦੀ। ਅਸੀਂ ਦੋਨੇ, ਮੈਂ ਤੇ ਮੁੰਡਾ, ਮੇਰਾ ਮੁੰਡਾ ਉਧਰ ਵਿਹਲੇ ਬੈਠੇ ਆ, ਮੈਂ ਮੇਰਾ ਮੁੰਡਾ ਕਰਦੇ ਸਾਫ ਸਫਾਈ। ਹਾਂ, ਕਾਹਦੇ ਨਾਲ ਕਰੇਗਾ? ਜੀਭਾਂ ਨਾਲ ਕਰੇਗਾ? ਜੀਭਾਂ ਨਾਲ ਕਰੇਗਾ? ਸਮਾਨ ਤਾਂ ਲਿਆ ਜਾ ਕੇ। ਤਾਂ ਚੱਕ ਲਿਆ ਫਿਰ, ਕਰੀਏ ਸਾਫ ਸਫਾਈ ਆਪਾਂ।
ਖੜ ਜਾ, ਮੱਥਾ ਟੇਕ ਲੈ।
ਮੱਥਾ ਟੇਕ, ਟੇਕ, ਟੇਕ। ਇਹ ਕਿਹੜਾ ਮੱਥਾ, ਭਾਵੇਂ ਪੁੱਠੇ ਮੱਥੇ ਟੇਕਦੇ। ਗੁਜਰ ਮੁੰਡੀ ਜੈ ਹੋ। ਤੇ ਚੱਲ ਮੁੰਡਿਆ, ਚੱਕ ਲਿਆ।
ਸਾਫ ਪਤਾ ਕਿਵੇਂ ਕਰਨਾ?
ਹਾਂਜੀ।
ਆਹ ਨਹੀਂ ਕਰਨਾ, ਇਹ ਆਹ ਸਾਫ ਕਰਨਾ।
ਛੱਤ ਸਾਫ ਕਰਨੀ, ਥੱਲੇ ਤਾਂ ਬਿੱਠਾਂ ਹੀ ਨਹੀਂ ਹੈ।
ਥੱਲੇ ਫਿਰ ਬਿੱਠਾਂ ਨਹੀਂ ਹੁੰਦੀਆਂ।
ਉਹ ਸਾਡੇ ਕਬੂਤਰ ਤਾਂ ਛੱਤ ਤੇ ਬਿੱਠਾਂ ਮਾਰਦੇ ਉੱਡ ਕੇ।
ਗ੍ਰੈਵਿਟੀ ਤਾਂ ਨੂੰ ਜਾਂਦੀ ਹੈ।
ਗ੍ਰੈਵਿਟੀ ਬਣੀ ਪਈ ਹੈ ਜੀ। ਸਾਰਾ ਸਮਾਨ ਚੱਕ ਲਿਆ, ਕਹੀ ਕੋਈ ਚੰਗਾ, ਬੁਰਸ਼ ਬਰਸ਼ ਚੱਕ ਲਈ ਆਪਣੇ।
ਲਓ ਜੀ, ਖੁੱਡੇ ਦੀ ਕਰਤੀ ਸਾਫ ਸਫਾਈ, ਓਕੇ ਰਿਪੋਰਟ। ਲੈ ਕਰੋ ਚੈੱਕ ਵੱਲਾ। ਹਾਂ ਠੀਕ ਹੈ ਚੋਬਰਾ। ਲਓ ਜਮਾਂ ਵਧੀਆ ਬਣਾਦਾ, ਕਰੋ ਚੈੱਕ। ਲੈ ਬਣੀ ਪਈ ਨਾ ਗੱਲ ਜਮਾਂ। ਇਹ ਸਟੈਂਡ ਨਾਲ ਵੀਡੀਓ ਬਣੀ ਹੁੰਦੀ ਵਧੀਆ। ਆਹ ਰਹਿ ਗਿਆ ਸਮਾਨ ਥੋੜਾ ਜਿਹਾ, ਇਹ ਬੱਚੀ ਬੱਠਲ 'ਚ ਪਾਈ ਜਾਂਦਾ, ਬੱਚਾ ਕੇ ਸਿੱਟਿਆ ਹੋਇਆ ਇਹ ਤੇ ਮੁੜ ਕੇ ਬਾਹਰ ਕੱਢ ਦਈਏ ਸਮਾਨ। ਦੇਖੋ ਓਕੇ ਰਿਪੋਰਟ ਹੈ। ਕਬੂਤਰ ਵੇਖ ਇੱਧਰ ਦੇਖੀ ਨੀਰੇ ਵੇਖ ਲੈ, ਲੱਗੀ ਪਈ ਨਾ ਸਿਰਾ ਜਮਾਂ। ਚਲੋ ਜੀ ਕੰਮ ਹੋਇਆ ਕੰਪਲੀਟ ਆਪਣਾ, ਠੀਕ ਹੈ, ਖੁੱਡਿਆਂ ਵਾਲਾ। ਤੇ ਕਿ ਹੋਰ ਵੱਢਦੇ ਆ, ਵੱਢ ਗਿਆ ਆਪਾਂ ਸਹੀ ਅੰਦਰ ਲਿਆ ਸਮਾਨ।
ਹਾਂ।
ਵੱਢ ਰਹੀ ਫਿਰ ਆਪਾਂ। ਲਓ ਜੀ ਇਹ ਕੰਮ ਕੰਪਲੀਟ ਹੈ ਤੇ ਹੋਰ ਨਵਾਂ ਵੱਢਦੇ ਆ ਕੋਈ। ਤੇ ਖੁੱਡੇ ਸਾਫ ਕਰਤੇ, ਬੈਠਕ ਵੀ ਕਰਤੀ ਤੇ ਹੁਣ ਰੇਤਾ ਲਿਆਏ, ਰੇਤਾ ਛਾਣ ਕੇ ਕਲੀ ਰਲਾ ਕੇ ਸੁੱਟਦੇ ਆ ਖੁੱਡਿਆਂ 'ਚ। ਤੇ ਉਧਰ ਬੈਠਕ 'ਚ ਵੀ, ਬੈਠਕ 'ਚ ਹੀ ਪਾਉਣਾ ਹਨਾ ਰੇਤਾ?
ਬੈਠਕ ਵੀ ਪਾ ਦਾਂਗੇ, ਕਬੂਤਰਾਂ ਵਾਲੀ ਵੀ ਤੇ ਕਬੂਤਰਾਂ ਵਾਲੀ ਹੋਰ ਪਾ ਦਾਂਗੇ,
ਹਾਂ, ਕਬੂਤਰਾਂ ਨਾਲ ਰਹਿ ਗਿਆ ਸਾਰਿਆਂ 'ਚ ਹੀ ਪਾ ਦਾਂਗੇ, ਤਿੰਨਾਂ 'ਚ ਪਾ ਦਾਂਗੇ ਤੇ ਰਲਾਉਣੇ ਆ।
ਲਿਆਵਾਂ ਸਮਾਨ।
ਹਾਂ ਵੀ ਮਿੱਟੀ ਰੇਤੀ ਰਲਾ। ਚੱਲ ਮੈਂ ਖੜਾ ਬਾਹਰ ਖੜ ਜਾ।
ਆਏ ਪੁੱਤ।
ਚੱਲ ਫੈਂਕ ਦੇ, ਫੈਂਕ ਦੇ, ਫੈਂਕ ਦੇ, ਸਿੱਟ ਦੇ ਹਿਸਾਬ ਨਾਲ ਚੰਗਾ। ਕੰਧਾਂ 'ਚ ਹੀ ਮਾਰੀ ਜਾਂਦਾ। ਸਿੱਟ ਦੇ, ਸਿੱਟ ਦੇ ਬਈ।
ਅਰੇ ਮੁਰਲੇ ਜਾਊ ਉਧਰ ਯਾਰ।
ਲਓ ਵੀ ਇਹ 'ਚ ਵੀ ਲਗਭਗ ਪਾ ਦੀ, ਉਹ ਭਾਵੇਂ ਨਿਕੜਿਆ ਤੇ ਦੂਜੇ 'ਚ ਪਾ ਦਿੰਦੇ ਆ। ਤੁਹਾਨੂੰ ਬੈਠ ਕੇ ਪਹੁੰਚ ਦਿਖਾਵਾਂਗੇ। ਲਓ ਜੀ ਤੇ ਇੱਧਰ ਵੀ ਪਾਤੀ ਮਿੱਟੀ ਆਪਾਂ ਤੇ ਦਾਣੇ ਚੱਕ ਕੇ ਇਹਨਾਂ ਦੇ ਦਾਣੇ ਦੁਬਾਰਾ ਧਰ ਦਿੰਦੇ ਆ। ਆਜੋ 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 ਆਜੋ। ਚੱਲ ਮੁੰਡਿਆ ਜੀ ਇੱਧਰ ਵੀ ਲੈ ਰੇਤਾ ਆਇਆ ਚੋਬਰ, ਮੈਂ ਬਾਹਰ ਭੇੜਦੇ ਆ ਤੇ ਸਿੱਟ ਦੇ ਸਮਾਰ ਕੇ ਕਰ ਸਾਰੇ ਚ। ਲਓ ਜੀ ਆ ਨੀਵਾਂ ਕਰ, ਨੀਵਾਂ ਕਰਕੇ ਡਾ, ਕੰਨੀ ਤੋਂ ਪਾ ਕੇ ਲਿਆ, ਕੰਨੀ ਤੋਂ।
ਆਏ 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 ਨਾ ਡਰੋ।
ਹਾਂ ਲਓ ਜੀ ਬਣ ਗਈ ਨਾ ਗੱਲ, ਘੁੱਗੀ ਮਾਰਤੀ ਮੁੰਡੇ ਨੇ।
ਉਹ ਘੁੱਗੀ ਮਾਰ ਗਈ ਜੀ।
ਲੈ ਵੀ ਬਣਦੀ ਨਾ ਗੱਲ ਮੁੰਡਿਆ। ਐ ਕਰੀ ਮਾੜਾ ਜਿਹਾ ਵਿਚਾਲੇ ਵੱਧ ਪਾਈ ਨਾ, ਇੱਥੇ ਬਿੱਠਾਂ ਵੱਧ ਬਹਿ ਕੇ ਮਾਰਦੇ, ਇੱਥੇ ਬਿੱਠਾਂ ਵੱਧ ਜਾਂਦੀਆਂ ਆਪਣੀਆਂ।
ਓਕੇ।
ਕੰਨੀਆਂ ਕੁੰਨੀਆਂ ਡੰਗਾ ਲੈ ਜਾਂਦੇ, ਕੰਨੀ ਦਾ ਆਪੇ ਹੀ ਲਾ ਦਿੰਦੇ ਡਾ ਡਾ ਕੇ ਭਾਵੇਂ ਨੇ। ਵਿਚਾਲੇ ਵੱਧ ਪਾਈ ਇੱਥੇ, ਮਾੜਾ ਬਿੱਠਾਂ ਬੁੱਠਾਂ ਵੱਧ ਪੈਂਦੀਆਂ। ਹਾਂ ਆਹ ਲੈਣ ਤੇ ਜਿਵੇਂ ਆਹ ਲੈਣਾ ਤੇ ਪੂਰੀ ਜੱਜ ਕੇ ਪਾ ਦੇ ਇੱਥੇ, ਇੱਥੇ ਹੀ ਕੰਮ ਵੱਧ ਕਰਦੇ ਆ, ਕਿਉਂਕਿ ਬਿੱਠਾਂ ਮੁੜ ਕੇ ਪੱਟਣੀਆਂ ਪੁੱਟ ਸੌਖੀਆਂ ਹੋ ਜਾਣਗੀਆਂ ਬਾਅਦ ਵਿੱਚ। ਲੈ ਵੀ ਓਕੇ ਰਿਪੋਰਟ ਹੋਈ ਜਾਂਦੀ ਜਮਾਂ। ਚੱਕੋ ਵੀ
ਲੈ ਸੱਟਾ ਕੰਮ ਖਿਲਾਰ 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 ਦੇ, ਖਿਲਾਰ ਦੇ। ਦੂਜਾ ਰੰਗੋਲੀ ਵਾਲਾ ਤੂੰ ਬੰਦਾਗਾ। ਸੈੱਟ ਆ ਨਾ, ਮਾੜਾ ਪੈਰ ਜਿਹਾ ਮਾਰ ਚਾਰ ਫਿਰ ਆਹੀ ਸੈੱਟ ਜਾ ਜੂਗਾ। ਲਓ ਜੀ, ਓਕੇ ਹੋ ਗਈ ਰਿਪੋਰਟ ਜਮਾ ਤੇ ਸਾਰੇ ਖੁੱਡੇ ਕੰਪਲੀਟ, ਸਾਰੇ ਖੁੱਡੇ ਕੰਪਲੀਟ ਹੈ। ਤੇ ਲੈ ਵੀ ਚੋਬਰ ਸਾਹਮਣੇ ਨਿਕਲ ਗਿਆ ਬਸ। ਓਕੇ, ਰੱਤਾ ਵੀ ਆ ਕੇ ਬਹਿ ਗਿਆ ਆਪਣਾ, ਠੀਕ ਹੈ। ਹੁਣ 1:45 ਤੇ ਆਇਆ ਰੱਤਾ, ਇਹ ਵਾਲਾ, ਇਹ ਵਾਲਾ ਗੁਲਾਬੀ ਟੂਸਾ, ਗੁਲਾਬੀ ਬਗਲਾ। ਓਕੇ ਰਿਪੋਰਟ ਆ। ਤਿੰਨ ਉੱਡੇ ਜਾਂਦੇ ਜਾਨਵਰ ਆਪਣੇ। ਤੇ ਜੀ ਤੇ ਘਰੇ ਜਾ ਵੜੇ ਸੀ ਨਹਾ ਧੋ ਕੇ, ਹੁਣ ਵਾਪਸ ਫੇਰ ਜਾਈ ਜਾਂਦੇ। ਬਸ ਰਾਹ 'ਚ ਹੀ, ਘਰੇ ਦਾ ਵੀਡੀਓ ਬਣਾਈ ਨਹੀਂ ਕਿਤੇ ਮਾਰ ਕੇ ਨਾ, ਬਸ ਉਧਰੋਂ ਬਣਾ ਲਈ, ਆਉਂਦੇ ਬਣਾ ਲਈ, ਜਾਂਦੇ ਬਣਾ ਲਈ। ਤੇ ਹੁਣ ਚਾਹ ਪਾਣੀ ਪੀ ਕੇ ਨਹਾ ਧੋ ਕੇ ਚੱਲਦੇ ਆ ਮਨਪ੍ਰੀਤ ਦੇ ਕੋਲੇ ਤੇ ਚੱਲ ਕੇ ਵੇਹਨੇ ਕੀ ਬਣਦਾ ਨਾ।